ਆ ਗਏ ਬਈ ਓਏ। ਆ ਦੇਖੋ, ਦੁੱਧ ਲੈ ਕੇ ਆਇਆ ਸੀ ਮੈਂ ਤੇ ਸਰਕਾਰੀ ਡੇਅਰੀ ਤੋਂ। ਇਹ ਨਾਲ ਗਏ ਸੀ ਦੁੱਧ ਲੈਣ, ਇਹਨਾਂ ਨੂੰ ਪਤਾ ਹੈ ਤੇ ਵੀ ਸਾਡੇ ਦੁੱਧ ਦਾ ਟਾਈਮ ਹੋ ਗਿਆ, ਨਾਲ ਜਾਂਦੇ ਆ ਦੁੱਧ ਲੈਣ ਇਹ। ਆ ਦੇਖੋ, ਆ ਗਏ ਸਾਰੇ। ਸੱਤ ਵੱਜ ਕੇ ਸੱਤ ਮਿੰਟ ਹੋ ਗਏ ਤੇ ਦੁੱਧ ਦਾ ਟਾਈਮ ਹੋ ਗਿਆ। ਆ ਜਾਓ ਬਈ ਓਏ। ਤੇ ਕਰ ਦਿਓ ਸਪੋਰਟ ਬਈ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਇਹ ਆ ਸਾਰਿਆਂ ਦੀ ਨਾਨੀ, ਇਹਦੀ ਨਾਨੀ ਆ ਸਾਰਿਆਂ ਦੀ, ਇਹ ਨਾਨੀ ਲੱਗੀ। ਹਾਂ, ਇਹਦੀਆਂ ਕੁੜੀਆਂ ਹੀ ਆ ਸਾਰੀਆਂ। ਘੂਰਦੀ ਆ ਆਪਦੇ ਦੋਹਤਿਆਂ ਨੂੰ। ਵੱਢੂ ਤੈਨੂੰ ਨਾ।